ਕਿ ਜਿਹੜੀ ਈਗੋ ਹੈ ਨਾ, is very very dangerous.
ਹੂੰ ਹੂੰ
ਇਹੀ ਹਾਲ diljit ਨਾਲ ਹੋਇਆ।
ਹਾਂ ਬਿਲਕੁਲ। ਮੈਂ ਉਸ
ਮੈਂ ਤਾਂ ਅਜੇ ਥੋੜੇ ਦਿਨ ਪਹਿਲਾਂ ਇੱਕ ਚੈਨਲ ਨੂੰ ਮੈਂ ਕਹਿ ਚੁੱਕਿਆ, diljit ਦੇ ਨਾਲ ਮੈਂ 3 ਫਿਲਮਾਂ ਕੀਤੀਆਂ, ਉਹਦੀ ਪਹਿਲੀ ਫਿਲਮ ਮੇਰੇ ਨਾਲ ਹੈ।
ਹੂੰ ਹੂੰ ਚਰਚਾ ਇਹ ਵੀ ਚੱਲ ਰਹੀ ਹੈ ਕਿ ਜਿਹੜੀ ਫਿਲਮ ਦੀ ਹੀਰੋਇਨ ਹੈ ਉਹਨੂੰ ਸਾਈਨ ਕਰਨਾ, ਉਹ diljit ਨੇ ਸਾਈਨ ਨਹੀਂ ਕਰਨਾ ਸੀ।
Diljit ਦੀ ਕਿੱਥੇ ਪ੍ਰੋਬਲਮ ਆ ਗਈ?
ਹਾਂ
ਉਹਨੇ ਥੋੜ੍ਹਾ ਪਾਕਿਸਤਾਨੀ ਹੀਰੋਇਨ ਨੂੰ ਲਿਆ ਜਾਂ ਉਹਨੇ ਉਹ ਇਹਨੂੰ ਵੀ ਤਾਂ ਉਹਨਾਂ ਨੇ ਹਾਇਰ ਕੀਤਾ, ਇਹਨੂੰ ਪੈਸੇ ਦਿੱਤੇ ਆ।
ਜੀ। ਹੂੰ
ਜਦ ਕੋਈ ਫਿਲਮ ਬਣਦੀ ਹੈ, ਫਿਲਮ ਬਣਾਉਂਦਾ ਹੈ ਪ੍ਰੋਡਿਊਸਰ।
ਹੂੰ ਜੀ।
ਦੋ ਬੰਦੇ ਦੇਖੇ ਜਿਹੜੇ ਧਰਤੀ ਨੂੰ ਹੀ ਚੁੰਮੀ ਜਾਂਦੇ ਆ, ਇੱਕ ਗੁਰਦਾਸ ਮਾਨ, ਦੂਜਾ ਇਹ।
ਹੂੰ
ਮੇਰੇ ਬੜੇ ਚਹੇਤੇ ਮਿੱਤਰ ਨੇ, ਮੈਂ ਨਾਂ ਵੀ ਲੈ ਚੁੱਕਿਆ, ਤੁਸੀਂ ਆਪ ਲੱਭ ਲਓਗੇ ਕਿਹਦਾ ਨਾਂ ਹੋ ਸਕਦਾ।
ਹੂੰ ਹੂੰ
ਉਹਨੇ ਜਦ ਫਿਲਮ ਬਣਾਈ ਹੈ, ਉਹਦੇ ਵਿੱਚੋਂ ਉਹਨੇ ਮੈਨੂੰ ਕਢਵਾਤਾ ਸੀਗਾ। Yograj ਨੇ ਮੈਨੂੰ ਕਿਹਾ ਵੀ ਬਾਣੀ ਪੜ੍ਹਿਆ ਕਰ, ਸ਼ਬਦ ਬਾਣੀ ਗੁਰਬਾਣੀ ਉਚਾਰਨ ਕਰਿਆ ਕਰ, ਜਾਂ ਇਹਨੂੰ ਦੇਖਦੇ ਹੋਏ ਇਹ ਜਦ ਵੀ ਹੋਏਗਾ ਇਹਦੇ ਮੂੰਹੋਂ ਵਾਹਿਗੁਰੂ ਹੀ ਨਿਕਲਦਾ ਹੈ।
ਹੂੰ ਹੂੰ ਹੂੰ
ਇਹਨੂੰ ਦੇਖ ਕੇ ਮੈਂ ਜੁੜਿਆ, ਕਿਉਂਕਿ ਹਰ ਬੰਦੇ ਦੀ ਅੱਛੀ ਚੀਜ਼ ਤੁਹਾਨੂੰ ਅਡਾਪਟ ਕਰ ਲੈਣੀ ਚਾਹੀਦੀ ਹੈ।
ਹੂੰ ਜੀ ਅਡਾਪਟ ਕਰ ਲੈਣੀ। ਤੁਸੀਂ ਇੰਡਸਟਰੀ ਦੇ ਵਿੱਚ ਬੜਾ ਕੁਝ ਦੇਖਿਆ ਹਨਾ, ਉਤਰਾਅ ਚੜ੍ਹਾਅ ਸਾਰੇ ਫੇਜ਼ ਤੁਸੀਂ ਦੇਖੇ, ਲੱਤਾਂ ਖਿੱਚਣ ਵਾਲੇ ਕਿੰਨੇ ਕੁ ਮਿਲੇ?
ਬਹੁਤ ਕੁਝ।
ਕਿਉਂਕਿ ਆਲਮੋਸਟ ਹਰ ਫੀਲਡ ਦੇ ਵਿੱਚ ਹੁੰਦਾ ਹੈ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ
ਹਾਂ, ਮੈਨੂੰ ਕਹਿਣਾ ਹੀ ਪੈਂਦਾ ਹੈ, ਮੇਰੇ ਬੜੇ ਚਹੇਤੇ ਮਿੱਤਰ ਨੇ, ਮੈਂ ਨਾਂ ਵੀ ਲੈ ਚੁੱਕਿਆ, ਤੁਸੀਂ ਆਪ ਲੱਭ ਲਓਗੇ ਕਿਹਦਾ ਨਾਂ ਹੋ ਸਕਦਾ।
ਹੂੰ ਹੂੰ
ਉਹਨੇ ਜਦ ਫਿਲਮ ਬਣਾਈ ਹੈ, ਉਹਦੇ ਵਿੱਚੋਂ ਉਹਨੇ ਮੈਨੂੰ ਕਢਵਾਤਾ ਸੀਗਾ।
ਹੂੰ
I was the second hero over there. Film ਦਾ ਨਾਂ ਸੀ ਦੋ ਰਾਹੀ।
ਓਕੇ।
ਹੁਣ ਉਹ ਦੇਖੇਗਾ ਜੇ ਇਹਨੂੰ ਤੇ ਆਪਣੇ ਆਪ ਉਹਦੀਆਂ ਅੱਖਾਂ ਨੀਵੀਆਂ ਹੋ ਜਾਣਗੀਆਂ, ਜਾਂ ਮੈਨੂੰ ਫੋਨ ਕਰਕੇ ਕਹੇਗਾ, ਪਰ ਮੈਂ ਉਹਦਾ ਨਾਂ ਨਹੀਂ ਲੈ ਰਿਹਾ।
ਹੂੰ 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 ਸਰ, ਮਤਲਬ ਲੋਕਾਂ ਨੂੰ ਕੀ ਹੂੰ ਮੇਨ
ਕਢਵਾਤਾ ਸੀ ਤੇ ਨਹੀਂ ਜੈਲਸੀ ਇੱਥੇ ਕੀ ਹੈ? ਜੈਲਸੀ ਇੱਕ ਡਿਫਰੈਂਟ ਕਾਈਂਡ ਆਫ ਈਗੋ।
ਹੂੰ ਹੂੰ ਹੂੰ
ਮੈਂ ਅਕਸਰ ਕਹਿੰਦਾ ਹੁੰਦਾ ਕਿ ਜਿਹੜੀ ਈਗੋ ਹੈ ਨਾ, is very very dangerous.
ਹੂੰ
ਇਨਸਾਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਤਾਂ ਭਰੇ ਹੋਏ ਹੈ, ਨਾਲ ਦ્વેਸ਼,
ਮੋਹ ਹੰਕਾਰ। ਹੂੰ ਹੂੰ
ਜੈਲਸੀ ਇਹ ਨਾਲ ਲਾ ਦਿੱਤੀ ਹੈ।
ਜੀ। ਹੂੰ
ਔਰ ਇਹ ਚੀਜ਼ ਆਦਮੀ ਨੂੰ ਕਹਿੰਦਾ ਹੈ, ਇਹ ਤਾਂ ਜੇ ਕੱਲ੍ਹ ਆਇਆ ਸੀ, ਮੇਰੇ ਤੋਂ ਅੱਗੇ ਲੰਘ ਗਿਆ, ਕਿਵੇਂ ਲੰਘ ਗਿਆ?
ਹੂੰ ਹੂੰ
ਇਹੀ ਹਾਲ diljit ਨਾਲ ਹੋਇਆ।
ਹਾਂ ਬਿਲਕੁਲ। ਮੈਂ ਉਸ
ਮੈਂ ਤਾਂ ਅਜੇ ਥੋੜੇ ਦਿਨ ਪਹਿਲਾਂ ਇੱਕ ਚੈਨਲ ਨੂੰ ਮੈਂ ਕਹਿ ਚੁੱਕਿਆ, diljit ਦੇ ਨਾਲ ਮੈਂ 3 ਫਿਲਮਾਂ ਕੀਤੀਆਂ, ਉਹਦੀ ਪਹਿਲੀ ਫਿਲਮ ਮੇਰੇ ਨਾਲ ਹੈ, ਇੱਕ ਸੀਨ ਸੀ ਉਹਦਾ।
ਹੂੰ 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 ਹੂੰ
ਫਿਲਮ ਦਾ ਨਾਮ ਵੀ ਦੇਖ ਲਓ ਤੁਸੀਂ, ਤਾਂ ਆਪ ਦੇਖ ਲੈਣਾ ਫਿਲਮ YouTube 'ਚ।
ਜੀ ਜੀ। ਹੂੰ
ਫਿਲਮ ਦਾ ਨਾਂ ਸੀ ਮੇਲ ਕਰਾ ਦੇ ਰੱਬਾ।
ਹੂੰ
ਉਹਦੇ 'ਚ ਮੈਂ ਨੀਰੂ ਬਾਜਵਾ ਦੇ ਫਾਦਰ ਦਾ ਰੋਲ ਕੀਤਾ ਹੈ।
ਜੀ।
ਸੁਪਰ ਡੁਪਰ ਹਿੱਟ ਫਿਲਮ ਗਈ ਹੈ ਔਰ ਹਰ ਬੰਦਾ ਲਾਈਕ ਕੀਤੀ ਹੈ।
ਹੂੰ ਹੂੰ
ਇਹਦੇ ਵਿੱਚ ਇਹਦਾ ਜ਼ਿਕਰ ਆਉਂਦਾ ਰਹਿੰਦਾ ਹੈ। ਮੈਂ ਔਰ ਪ੍ਰਿੰਸੀਪਲ ਹੈਗਾ ਇੱਧਰ ਹੈ ਜਸਵਾਲ ਭੱਟੀ ਦੇ ਕਜ਼ਨ ਬ੍ਰਦਰ ਨੇ, ਮੈਂ ਅਮਰਿੰਦਰ ਭੱਟੀ, ਜਲੰਧਰ ਰਹਿੰਦੇ ਨੇ, ਨਹੀਂ ਅੰਮ੍ਰਿਤਸਰ ਰਹਿੰਦੇ ਨੇ, ਜਲੰਧਰ।
ਹੂੰ ਜੀ। ਹੂੰ
ਦੂਰਦਰਸ਼ਨ ਤੇ ਵੀ ਨਿਊਜ਼, ਹਾਂ, ਨਿਊਜ਼ ਪੜ੍ਹਦੇ ਰਹੇ।
ਹਾਂਜੀ, ਖਬਰਾਂ ਵੀ ਪੜ੍ਹਦੇ ਰਹੇ ਆ, ਨਿਊਜ਼ ਰੀਡਰ ਜੀ।
ਉਹ ਉਹਦੇ ਚ ਪ੍ਰਿੰਸੀਪਲ ਹੈ, ਮੈਂ ਨੀਰੂ ਬਾਜਵਾ ਦਾ ਫਾਦਰ ਹਾਂ।
ਹੂੰ ਹੂੰ ਹੂੰ
ਤੇ ਕੋਈ ਸੀਨ ਇਸ ਤਰ੍ਹਾਂ ਦਾ ਚੱਲਦਾ ਕਿ ਰਾਜਵੀਰ ਗਿੱਲ ਔਰ ਰਾਜਵੀਰ ਢਿੱਲੋਂ ਦਾ ਜ਼ਿਕਰ ਆਉਂਦਾ ਹੈ।
ਹੂੰ
ਇਹ ਰਾਜਵੀਰ ਢਿੱਲੋਂ ਦਾ ਰੋਲ ਕਰ ਰਿਹਾ ਸੀ
ਜੀ। diljit।
diljit, ਔਰ ਇਹ ਆਉਂਦਾ ਨਹੀਂ, ਜ਼ਿਕਰ ਆਉਂਦਾ ਰਹਿੰਦਾ।
ਹੂੰ
ਲਾਸਟ ਦੇ ਵਿੱਚ ਇਹ ਹਾਕੀ ਲੈ ਕੇ ਆਉਂਦਾ।
ਹੂੰ ਹੂੰ
ਤੁਸੀਂ ਫਿਲਮ ਦੇਖੋ ਦੁਬਾਰਾ ਮੇਰੇ ਕਹਿਣ ਤੇ, ਤੁਸੀਂ ਦੇਖ ਲਓਗੇ।
ਹੂੰ ਜੀ।
ਦੂਸਰੀ ਫਿਲਮ ਸੀ ਜਿਹਨੇ ਮੇਰਾ ਦਿਲ ਲੁੱਟਿਆ, ਮੈਂ ਫਿਰ ਨੀਰੂ ਬਾਜਵਾ ਦਾ ਫਾਦਰ ਸੀ ਉਹਦੇ 'ਚ, ਲੇਕਿਨ ਉਹਦੇ 'ਚ ਮੇਰੀ ਟਰਬਨ ਨਹੀਂ ਹੈ, ਵਾਲ ਕੱਟੇ ਹੋਏ ਮੈਂ, ਸ਼ਾਇਦ ਦੇਖੀ ਹੈ ਤਾਂ ਮੈਨੂੰ ਨਹੀਂ ਪਤਾ, ਦਾੜੀ ਛੋਟੀ ਛੋਟੀ ਦਾੜੀ।
ਹੂੰ ਹੂੰ ਓਕੇ, ਕਟਿੰਗ ਹੈ ਜੀ। ਹਾਂਜੀ, ਦਾੜੀ ਵੀ ਤੁਹਾਡੀ ਟ੍ਰਿਮ ਹੈ ਜੀ।
ਉਹਦੇ ਵਿੱਚ ਇਹ ਦੋ ਹੀਰੋ ਹੈ, ਗਿੱਪੀ ਗਰੇਵਾਲ ਤੇ diljit।
ਹੂੰ ਹੂੰ diljit। ਹੂੰ
ਬੜਾ ਕੰਟਰੋਲ, ਬੜਾ ਜ਼ਬਰਦਸਤ ਇਹਨਾਂ ਦਾ ਆਪਸ ਦੇ ਵਿੱਚ ਹੈਗਾ।
ਜੀ।
ਤੇ Gippy very good actor, very good human being.
ਹੂੰ ਹੂੰ
ਉਹਦੇ ਨਾਲ ਵੀ ਮੈਂ ਕਈ ਫਿਲਮਾਂ ਕੀਤੀਆਂ, ਬਾਅਦ ਚ ਵੀ ਕੀਤੀ ਹੈ, ਤੇ ਉਹ ਫਿਲਮ ਵੀ ਹੋਈ ਹੈ।
ਜੀ। ਹੂੰ ਹੂੰ
Jaswinder Bhalla, BN Sharma, so many actors are there.
ਹੂੰ ਹੂੰ
ਤੇ ਤੀਸਰੀ ਫਿਲਮ ਕੀਤੀ ਸੀ ਇਹਦੇ ਨਾਲ ਮੈਂ ਅੰਬਰਸਰੀਆ।
ਓਕੇ।
ਤੇ ਤਿੰਨ ਫਿਲਮਾਂ ਕੀਤੀਆਂ ਤਾਂ ਪਤਾ ਲੱਗ ਹੀ ਜਾਂਦਾ ਨਾਲ ਆਦਮੀ ਦਾ ਕੰਮ ਕਰਕੇ ਕਿਵੇਂ ਹੈ।
ਹੂੰ ਕਿਵੇਂ ਆ?
ਹੀ ਉਹ ਤਾਂ ਬੈਠ ਜਾਂਦਾ ਹੈ।
ਹੂੰ
ਦੋ ਬੰਦੇ ਦੇਖੇ ਜਿਹੜੇ ਧਰਤੀ ਨੂੰ ਹੀ ਚੁੰਮੀ ਜਾਂਦੇ ਆ, ਇੱਕ ਗੁਰਦਾਸ ਮਾਨ, ਦੂਜਾ ਇਹ।
ਹੂੰ
ਗੁਰਦਾਸ ਮਾਨ ਮੇਰੇ ਬਹੁਤ ਅੱਛੇ ਮਿੱਤਰ ਨੇ, ਅੱਜ ਵੀ ਉਸੇ ਤਰ੍ਹਾਂ ਉਹਨਾਂ ਨਾਲ ਵੀ ਮੈਂ ਕਈ ਫਿਲਮਾਂ ਕੀਤੀਆਂ।
ਹੂੰ ਹੂੰ
ਇਹਨਾਂ ਨੇ ਬਸ ਜਦ ਵੀ ਕਿਸੇ ਤੁਸੀਂ ਪੈਰਾਂ ਨੂੰ ਹੱਥ ਲਾਉਣ ਤੋਂ ਪਹਿਲਾਂ ਤਾਂ ਪੈਰਾਂ ਨੂੰ ਨਹੀਂ ਹੱਥ ਲਾਉਣ ਦਿੰਦੇ, ਚਾਹੇ ਛੋਟਾ ਹੋਵੇ ਵੱਡੇ ਨੂੰ ਵੀ ਨਹੀਂ ਲਾਉਣ ਦਿੰਦੇ, ਛੋਟੇ ਨੂੰ ਵੀ ਨਹੀਂ ਲਾਉਣ ਦਿੰਦੇ, ਉਲਟੇ ਉਹਦੇ ਲਾਉਣ ਲੱਗ ਜਾਂਦੇ ਆ।
ਹੂੰ ਜੀ। ਹੂੰ ਬਿਲਕੁਲ।
ਇੰਨਾ ਤਾਂ ਹੰਬਲ ਹੈ ਇਹ, ਤੇ ਵਾਹਿਗੁਰੂ ਵਾਹਿਗੁਰੂ 24 ਘੰਟੇ ਕਰਦਾ। ਹੁਣ ਤੁਹਾਨੂੰ <laughs> ਫਿਰ ਕਹਾਂ ਕੁਛ ਮੈਂ ਚੀਜ਼ਾਂ yograj ਨੇ ਮੈਨੂੰ ਕਿਹਾ ਵੀ ਬਾਣੀ ਪੜ੍ਹਿਆ ਕਰ, ਸ਼ਬਦ ਬਾਣੀ ਗੁਰਬਾਣੀ ਉਚਾਰਨ ਕਰਿਆ ਕਰ, ਜਾਂ ਇਹਨੂੰ ਦੇਖਦੇ ਹੋਏ ਇਹ ਜਦ ਵੀ ਹੋਏਗਾ ਇਹਦੇ ਮੂੰਹੋਂ ਵਾਹਿਗੁਰੂ ਹੀ ਨਿਕਲਦਾ ਹੈ।
ਹੂੰ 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 ਹੂੰ
ਇਹਨੂੰ ਦੇਖ ਕੇ ਮੈਂ ਜੁੜਿਆ, ਕਿਉਂਕਿ ਹਰ ਬੰਦੇ ਦੀ ਅੱਛੀ ਚੀਜ਼ ਤੁਹਾਨੂੰ ਅਡਾਪਟ ਕਰ ਲੈਣੀ ਚਾਹੀਦੀ ਹੈ।
ਹੂੰ ਜੀ ਅਡਾਪਟ ਕਰ ਲੈਣੀ। ਹੂੰ ਹੂੰ ਜੀ ਜੀ।
ਬੁਰਾਈਆਂ ਨਹੀਂ, ਬੁਰਾਈਆਂ ਤਾਂ ਹਰ ਦੁਨੀਆ 'ਚ ਬਹੁਤ ਹੈ, ਵੈਸੇ ਹਰ ਬੰਦੇ 'ਚ ਹੈ, ਸਾਡੇ ਆਪਣੇ 'ਚ ਬਥੇਰੀਆਂ, ਕੋਸ਼ਿਸ਼ ਕਰਦੇ ਹਾਂ ਜੇ ਨਿਕਲ ਜਾਣ, ਹੈ ਨਾ।
ਹੂੰ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਦੀਆਂ ਗੱਲਾਂ ਹੈ। ਹੁਣ ਅਗਲਾ ਸਵਾਲ ਪੁੱਛੋ, ਕਿਹੜਾ ਪੁੱਛਣਾ ਤੁਸੀਂ?
ਸਰ, ਮੈਂ ਉਹੀ ਜਿੱਦਾਂ diljit ਵਾਲੀ ਗੱਲ ਤੇ ਹੀ ਆਉਣਾ ਚਾਹੁੰਦੀ ਸੀ ਵੀ ਤੁਸੀਂ ਕਿਹਾ ਕਿ ਜਿਹੜੀ ਜੈਲਸੀ ਹੈ ਹਨਾ, ਵੀ ਇੱਕ ਬੰਦੇ ਦਾ ਟੈਲੈਂਟ ਉਹ punjab ਦਾ ਨਾਂ ਵੀ ਉੱਚਾ ਕਰ ਰਿਹਾ, ਪੂਰੇ ਭਾਰਤ ਦਾ ਨਾਂ ਉੱਚਾ ਕਰ ਰਿਹਾ, ਤੁਸੀਂ ਇੱਕ ਜੈਲਸੀ ਨੂੰ ਲੈ ਕੇ ਤੁਸੀਂ ਇਸ ਕਦਰ ਮਤਲਬ ਉਹਦੇ ਪਿੱਛੇ ਪੈ ਜਾਓਗੇ।
ਹਾਂ ਹਾਂ
ਹਾਲਾਂਕਿ ਚਰਚਾ ਇਹ ਵੀ ਚੱਲ ਰਹੀ ਹੈ ਕਿ ਜਿਹੜੀ ਫਿਲਮ ਦੀ ਹੀਰੋਇਨ ਹੈ ਉਹਨੂੰ ਸਾਈਨ ਕਰਨਾ, ਉਹ diljit ਨੇ ਸਾਈਨ ਨਹੀਂ ਕਰਨਾ ਸੀ, ਬਹੁਤ ਸਾਰੀਆਂ ਚੀਜ਼ਾਂ ਨੇ, ਫਿਰ ਟਾਰਗੇਟ ਉਹਨੂੰ ਹੀ ਕਿਉਂ ਕੀਤਾ ਜਾ ਰਿਹਾ?
ਹਾਂ ਹਾਂ ਹਾਂ, ਮੈਂ ਹੁਣ ਦੱਸਦਾ ਤੁਹਾਨੂੰ, ਇਹ ਮੈਂ ਕੁਦਰਤੀ ਗੱਲ ਹੈ।
ਹੂੰ ਹੂੰ ਹੂੰ
ਜਦ ਕੋਈ ਫਿਲਮ ਬਣਦੀ ਹੈ ਫਿਲਮ ਬਣਾਉਂਦਾ ਹੈ ਪ੍ਰੋਡਿਊਸਰ, ਡਾਇਰੈਕਟਰ ਨੂੰ ਉਹ ਹਾਇਰ ਕਰਦਾ ਹੈ, ਉਹਦੇ ਨਾਲ ਬੈਠ ਕੇ ਗੱਲ ਕਰਦਾ ਹੈ, ਜਾਂ ਤਾਂ ਉਹਦੇ ਕੋਲ ਆਪਣੀ, ਪ੍ਰੋਡਿਊਸਰ ਕੋਲ ਆਪਣੀ ਕਹਾਣੀ ਹੁੰਦੀ ਹੈ, ਜਾਂ ਉਹ ਡਾਇਰੈਕਟਰ ਨੂੰ ਕਹਿੰਦਾ ਵੀ ਫਿਲਮ ਬਣਾਉਣੀ ਹੈ ਇਸ ਤਰ੍ਹਾਂ ਇਸ ਤਰ੍ਹਾਂ, ਵੀ ਆਹ ਕਹਾਣੀ ਹੈ, ਤੇ ਉਹ ਡਾਇਰੈਕਟਰ ਕਹਿੰਦਾ ਵੀ ਇਹਦੇ ਵਿੱਚ ਕੌਣ ਕੌਣ ਫਿੱਟ ਬੈਠਦਾ ਹੈ।
ਜੀ।
ਉਹ ਫਿਰ ਕਰਦਾ ਹੈ ਵੀ ਇਹਦੇ ਨਾਲ ਚਾਰ ਪਬਲਿਕ ਦੇ ਚਾਰ ਬੰਦੇ ਆਉਣਗੇ, ਦੇਖਣਗੇ, ਫਿਲਮ ਦੀ ਜਿਹੜੀ ਕਹਾਣੀ ਹੈ ਉਹ ਲੋਕ ਐਪਰੀਸ਼ੀਏਟ ਕਰਨਗੇ ਤੇ ਚੱਲੇਗੀ ਵੀ। ਉਹ ਕਰਦੇ ਪ੍ਰੋਡਿਊਸਰ, ਡਾਇਰੈਕਟਰ, ਕੈਮਰਾਮੈਨ ਹੁੰਦਾ ਹੈ, ਰਾਈਟਰ ਨੂੰ ਲੈ ਕੇ ਆਉਂਦੇ ਆ, ਸਾਰੇ ਬੈਠ ਕੇ ਤੈਅ ਕਰਦੇ ਆ। ਤੇ ਇਹਦੇ ਵਿੱਚ diljit ਦੀ ਕਿੱਥੇ ਪ੍ਰੋਬਲਮ ਆ ਗਈ? ਉਹਨੇ ਥੋੜੋ ਪਾਕਿਸਤਾਨੀ ਹੀਰੋਇਨ ਨੂੰ ਲਿਆ ਜਾਂ ਉਹਨੇ ਉਹ ਇਹਨੂੰ ਵੀ ਤਾਂ ਉਹਨਾਂ ਨੇ ਹਾਇਰ ਕੀਤਾ, ਇਹਨੂੰ ਪੈਸੇ ਦਿੱਤੇ ਆ। ਇਹਦੀ ਗਲਤੀ ਕਿੱਥੇ ਹੈ ਬਈ? ਇਹਦੀ ਗਲਤੀ ਕਿਵੇਂ ਕੱਢ ਰਹੇ ਹੋ ਤੁਸੀਂ? ਹੈ ਨਾ, ਇਹਨੂੰ ਤਾਂ ਜਿਹੜਾ ਕਿਰਦਾਰ ਦਿੱਤਾ ਇਹ ਹੈ। ਰਹੀ ਐਕਟਿੰਗ ਦੀ ਗੱਲ, ਉਹ ਐਕਟਿੰਗ ਨਹੀਂ ਕਰਦਾ, ਉਹ ਤਾਂ ਆਮ ਰੋਜ਼ਮਰਰਾ ਦੀ ਜ਼ਿੰਦਗੀ 'ਚ ਆਪਾਂ ਜਿਵੇਂ ਗੱਲਾਂ ਕਰ ਰਹੇ ਹਾਂ ਨਾ, ਐਵੇਂ ਗੱਲਾਂ ਕਰਦਾ ਉਹ ਐਕਟਿੰਗ ਦੇ ਤੌਰ ਤੇ। ਉਹਦੀ ਐਕਟਿੰਗ 'ਚ ਲੱਗਦਾ ਹੀ ਨਹੀਂ ਕਿ ਐਕਟਿੰਗ ਕਰ ਰਿਹਾ, ਬਣਾਵਟ ਲੱਗਦੀ ਉਹ ਨਹੀਂ ਹੈਗੀ। ਉਹ ਤਾਂ ਲੱਗ ਰਿਹਾ ਕਿ ਬਸ ਆਪ ਮੁਹਾਰੇ ਗੱਲਾਂ ਕਰ ਰਿਹਾ ਉਹ। ਤੁਸੀਂ ਵੀ ਦੇਖ ਲਓ, ਤੁਸੀਂ ਵੀ ਦੇਖਦੇ ਹੋ। ਔਰ ਉਹਦਾ ਫਲੋ, ਉਹਦਾ ਜਿਹੜੀ ਤਲਫੁਜ਼ ਹੈ, ਉਹਦਾ ਫਲੋ ਇੰਨਾ ਸ਼ਾਰਪ ਹੈ, ਇੰਨਾ ਫਾਸਟ ਹੈ, ਉਹ ਲੱਗਦਾ ਹੀ ਨਹੀਂ ਹੈ ਕਿ ਸੋਚ ਸੋਚ ਕੇ ਡਾਇਲੌਗ ਬੋਲ ਰਿਹਾ ਜਾਂ ਕੁਝ ਧਿਆਨ ਕਰ ਰਿਹਾ ਜਾਂ ਪੌਜ਼ ਲੈ ਰਿਹਾ। ਉਹਨੂੰ ਤੇ ਜ਼ਰੂਰਤ ਵੀ ਨਹੀਂ ਪੈਂਦੀ।
ਜੀ।